ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗਾਂ ਬਾਈ ਤਾਜੀ ਸੂਈ ਆ ਤੇ ਦੋ ਬਾਈ ਕੋਲ ਟੌਪ ਬਰੀਡ ਦੀਆਂ ਹੀਫਰ ਵੱਛੀਆਂ ਨੇ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਹੋ ਠੀਕ ਆ ਬਾਈ?
ਵਧੀਆ ਵਧੀਆ, ਹੋ ਠੀਕ ਹੋ?
ਬਹੁਤ ਵਧੀਆ ਬਾਈ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਬਹੁਤ ਵਧੀਆ ਚੱਲਦਾ ਡਾਕਟਰ।
ਵਧੀਆ ਚੱਲੀ ਜਾਂਦਾ?
ਕੰਮ ਪੂਰਾ ਵਧੀਆ, ਬਸ ਜਦੋਂ ਵੀਡੀਓ ਪਾਉਨੇ ਆ ਆਪਣੇ ਮਨ 10-20 ਮਿੰਟਾਂ 'ਚ ਵਹਿੜਾਂ ਸੇਲ ਹੋ ਜਾਂਦੀਆਂ।
ਠੀਕ ਆ।
ਕੱਲ ਵੀ ਹੁਣ ਇੱਕ ਦੀ ਪਾਈ ਸੀ, ਮੈਨੂੰ ਸੀਗਾ ਇੰਨੇ ਕੁ ਫੋਨ ਆਏ ਆ, ਸੁਣੀ ਨਹੀਂ ਗਏ ਕੱਲ।
ਠੀਕ ਆ।
ਬਾਕੀ ਆਪਣੇ ਨਾ ਮੁੱਲ ਬਹੁਤ ਜਾਇਜ਼ ਹੁੰਦੇ ਆ, ਆਪਾਂ ਮੁੱਲ ਨਹੀਂ ਵਾਹਲੇ ਕਰਦੇ।
ਠੀਕ ਆ ਬਾਈ।
ਹੁਣ ਲੋਕਾਂ ਆਪਾਂ ਨੂੰ ਬਹੁਤ ਬੰਦੇ ਫੋਨ ਲਾਉਂਦੇ, ਵੀਰੇ ਵੱਛੀਆਂ ਲਿਆ ਕੇ ਦੇ ਯਾਰ, ਵੱਛੀਆਂ ਦੀ ਡਿਮਾਂਡ ਬਹੁਤ ਸੀ। ਹੁਣ ਆਪਣੇ ਕੋਲ ਅੱਜ ਦੋ ਵੱਛੀਆਂ ਆਈਆਂ।
ਠੀਕ ਆ ਬਾਈ।
ਵੱਛੀਆਂ ਦੋਨੇ ਚੰਗੀਆਂ।
ਦੋਨੇ ਚੰਗੀਆਂ।
ਹਾਂ।
ਨਾਮ ਤੇ ਐਡਰੈਸ ਬੋਲ।
ਛੰਨਾ ਗੁਲਾਬ ਸਿੰਘ ਪਿੰਡ ਹੈ, ਸੰਗਾਰਾ ਨਾਂ ਆ, ਤਪਾ ਤਹਿਸੀਲ ਹੈ, ਬਰਨਾਲਾ ਜ਼ਿਲ੍ਹਾ ਹੈ।
ਨੇੜੇ ਪਿੰਡ ਬਾਈ?
ਨੇੜੇ ਡਾਕਟਰ ਆਪਾਂ ਨੂੰ ਭਦੌੜ ਰਹਿ ਗਿਆ।
ਮੋਬਾਈਲ ਨੰਬਰ ਬੋਲ।
9501433579।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਹੈ ਬਾਈ?
ਇਹਨੂੰ ਸੂਈ ਨੂੰ ਅੱਜ ਦੂਜਾ ਤੀਜਾ ਦਿਨ ਹੀ ਆ ਡਾਕਟਰ।
ਬੱਚਾ ਕੀ ਹੈ ਬਾਈ?
ਵੱਛਾ ਮਗਰ ਡਾਕਟਰ ਇਹਦੇ।
ਬੱਚਾ।
ਬਾਕੀ ਆਹ ਨਾੜੂਆ ਨੂੜੂਆ ਦਿਖਾ ਦੇ, ਜਮਾਂ ਐਨ ਕੱਚਾ ਪਿਆ, ਬੰਦਾ ਨਾ ਕਹੇ ਵੀ ਨਾੜੂਆ ਹੈ, ਦਿਖਾ ਦੀ। ਨਾੜੂਆ ਨੂੜੂਆ ਐਨ ਕੱਚਾ ਹੈ।
ਸਹੀ ਆ ਬਾਈ।
ਹਾਂ, ਬਾਕੀ ਡਾਕਟਰ ਵੱਡੀ ਗੱਲ ਕੀ ਹੈ, ਵਹਿੜ ਜਿਹੜੀ ਆਪਾਂ ਲੈਂਦੇ ਆ ਹੁੰਦੀ ਠੰਡੀ ਸੀਲ ਹੈ, ਤਾਂ ਗਰਮ ਵਹਿੜ ਨਹੀਂ ਹੋਊ ਆਪਣੇ ਕੋਲ ਜਮਾਂ ਹੀ ਲੈ।
ਠੀਕ ਆ ਬਾਈ।
ਜਿੱਧਰ ਨੂੰ ਕੋਈ ਮਰਜ਼ੀ ਬਹਿ ਜੇ, ਨਿਆਣਾ ਪਾਉਣਾ ਪਾ ਲੇ, ਨਹੀਂ ਪਾਉਣਾ ਨਾ ਪਾਵੇ, ਕੋਈ ਵੀ ਚੱਕਰ ਨਹੀਂ।
ਠੀਕ ਆ ਬਾਈ।
ਹਾਂ, ਦੂਜਾ ਸੂਆ ਵਹਿੜ ਜਿੰਨੀ ਕਹੇ ਡਾਕਟਰ ਉਨੀ ਸਾਫ ਸੁਥਰੀ ਹੈ, ਤੜਕੇ ਦਾ ਵੇਲਾ। ਤੇ ਮੰਨ ਮਾਲਕਾਂ ਨੇ ਜਿਹਤੋਂ ਲਈ ਹੈ, 18-19 ਕਿਲੋ ਪਹਿਲਾਂ ਦਾ ਦੁੱਧ ਚੋਇਆ ਦੱਸਿਆ।
ਠੀਕ ਆ ਬਾਈ।
ਆਪਣੇ ਕੋਲ ਆਈ ਹੈ ਤੜਕੇ ਇਹ।
ਠੀਕ ਆ।
ਹਾਂ, ਹੁਣ ਮੰਨ ਕੇ ਚੱਲੋ 7-8 ਕਿਲੋ ਬਹੁਤ ਡੰਗ ਦਾ ਹੋਊਗਾ, ਸੀਲ ਠੰਡੀ ਡਾਕਟਰ ਬਹੁਤ ਹੈ। ਬਾਕੀ ਲੇਵਾ ਦਿਖਾ ਦੇ ਪਿਛਾਂਹ ਤੋਂ।
ਲੇਵਾ ਕਮਾਲ ਦਾ, ਬਹੁਤ ਸੋਹਣਾ ਅਡਰ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਗੁਲਾਬੀ।
ਪੂਰੀ ਡਾਕਟਰ ਜਵਾਨੀ ਚ ਆ, ਮੰਨ ਕੇ ਚੱਲ, ਦੇਖ ਲੈ ਝਾਕ ਕੇ ਆਪਾਂ ਕਹਿ ਦਿੰਦਾ ਪੂਰੀ ਜਵਾਨੀ ਵਾਲੀ ਵਹਿੜ ਹੈ।
ਸਹੀ ਗੱਲ ਆ ਬਾਈ।
ਹਾਂ, ਬਾਕੀ ਹੈ ਵੀ ਡਾਕਟਰ ਥੋੜੀ ਐਰ ਸ਼ਹਿਰ ਚ ਪੈਂਦੀ ਹੈ।
ਐਰ ਸ਼ਹਿਰ।
ਆਹ ਦੇਖ ਲੈ ਕੰਨ ਕੁੰਨ ਲਾਲੀ ਚ ਆ, ਪੂਰੇ ਐਰ ਸ਼ਹਿਰ ਚ ਪੈਂਦੀ ਹੈ ਇਹ। ਬਾਕੀ ਵਹਿੜ ਦੀ ਡਾਕਟਰ ਡਿਮਾਂਡ ਬਹੁਤ ਹੈ।
ਸਹੀ ਗੱਲ ਆ ਬਾਈ।
ਹਾਂ, ਮਾੜੀ ਤੋਰ ਕੇ ਦਿਖਾ ਦੇ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਬਰੀਡ ਆ, ਸੂਈ ਸਵਾਈ ਆ, ਬੱਚਾ
ਬਾਕੀ ਡਾਕਟਰ ਯਾਰ ਸੂਈ ਸਵਾਈ ਵਹਿੜ ਤਾਂ ਮਿਲਦੀ ਨਹੀਂ, ਆਪਾਂ ਨੂੰ ਵੀ ਬਹੁਤ ਪਤਾ, ਨਿੱਤ ਵਹਿੜਾਂ ਹੀ ਲੈਂਦੇ ਆ।
ਸਹੀ ਗੱਲ ਆ।
ਇੱਕ ਦਾ ਪਸ਼ੂ ਉਹਨਾਂ ਨਾਲ ਦੇ, ਕੱਲ ਨੂੰ ਦੋ ਆਈਆਂ ਸੀ, ਇੱਕ ਵਿਕ ਗਈ, ਇਹ ਉਦੋਂ ਬਾਅਦ ਚ ਆਈ ਹੈ, ਤੜਕੇ ਆਈ ਹੈ ਵਹਿੜ।
ਠੀਕ ਆ।
ਬਾਕੀ ਡਾਕਟਰ ਲੇਵਾ ਦਿਖਾ ਦੇ ਪਿੱਛੋਂ ਕਿੰਨੀ ਤਿਆਰੀ ਆ, ਪੂਰਾ ਫਿੱਟ ਲੇਵਾ ਹੈ।
ਬਹੁਤ ਸੋਹਣਾ।
ਕੋਈ ਡਾਕਟਰ ਐ ਨਹੀਂ ਵੀ ਟੁੱਟਮਾ ਟੱਟਮਾ ਲੇਵਾ ਹੈ, ਤੇ ਬਹੁਤ ਸਾਫ ਸੁਥਰੀ ਹੈ। ਬਾਕੀ ਡਾਕਟਰ ਊਂ ਵੀ ਦਿਖਾ ਦੇ, ਪੱਧਰੀ ਪੁੱਧਰੀ ਬਹੁਤ ਆ, ਗੋਲ ਗਾਲ ਵਹਿੜ ਬਹੁਤ ਹੈ। ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਆਪਣਾ ਇੱਧਰ ਦੀ ਬਹਿ ਜਾ, ਉੱਧਰ ਦੀ ਬਹਿ ਜਾ, ਹਿੱਲਣਾ ਤੇ ਹੈ ਹੀ ਨਹੀਂ।
ਠੀਕ ਹੈ ਬਾਈ।
ਬਾਹਲੀ ਸੀਲ ਵਹਿੜ ਹੈ। ਬਾਕੀ ਆਪਾਂ ਉੱਥੇ ਬੰਨ੍ਹ ਕੇ ਸਮਾਰ ਕੇ ਧਾਰਾਂ ਮਾਰ ਕੇ ਦਿਖਾ ਦਿਆਂਗੇ।
ਠੀਕ ਹੈ।
ਜਮਾਂ ਹੀ ਨਹੀਂ ਕੁਛ ਕਹਿਣਾ ਡਾਕਟਰ।
ਬਾਕੀ ਆ ਡਾਕਟਰ ਕੀ ਹੈ ਨਾ, ਐਰ ਸਾਈਡ ਬੈੜ ਦੀ ਡਿਮਾਂਡ ਬਹੁਤ ਹੈ।
ਹੂੰ, ਸਹੀ ਗੱਲ।
ਹਾਂ, ਇਹ ਬੈੜ ਮਿਲਦੀ ਬਹੁਤ ਘੱਟ ਹੈ।
ਬਰੀਡ ਇੱਕ ਨੰਬਰ ਆ ਬਾਈ, ਫੁੱਲ ਕਰਦਾਗਾ ਤੇ
ਬਾਕੀ ਲੇਵਾ ਵੀ ਡਾਕਟਰ ਫਿੱਟ ਰੱਖਣਾ, ਕੋਈ ਲੇਵੇ ਨੂੰ ਨਾ ਮਟੈਟਸ ਆਵੇ, ਨਾ ਕੋਈ ਥਣ ਹੈ ਵੀ ਕੋਈ ਵੱਡਾ ਨਾ ਛੋਟਾ, ਨਾ ਕੋਈ ਬਾਹਲਾ ਲੰਮਾ ਥਣ ਹੈ। ਬਾਕੀ ਲੇਵੇ ਦੀ ਤਿਆਰੀ ਦੇਖ ਡਾਕਟਰ।
ਤਿਆਰੀ ਦੇਖ ਕਿੰਨੀ ਚੰਗੀ।
ਹਾਂ, ਮੂਹਰੋਂ ਥਣ ਥੁਣ ਦਿਖਾ ਦੀ ਡਾਕਟਰ ਸਮਾਰ ਕੇ।
ਸਹੀ ਗੱਲ ਆ ਬਈ।
ਤੇ ਬਾਕੀ ਆਪਾਂ ਧਾਰਾਂ ਮਾਰ ਕੇ ਦਿਖਾ ਦਿਆਂਗੇ।
ਧਾਰਾਂ ਕੋਈ ਚੱਕਰ ਨਹੀਂ ਬਾਈ, ਕਹਿੰਦਾ ਮਾਰ ਕੇ ਦਿਖਾ।
ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਜਾਂ ਨਿਆਣਾ ਪਾ ਨਾ ਪਾਈ ਬਹਿ ਜਾ, ਕੋਈ ਚੱਕਰ ਨਹੀਂ। ਦਿਖਾ ਦੇ
ਕੋਈ ਚੱਕਰ ਨਹੀਂ ਬਾਈ, ਕਹਿੰਦਾ ਜਿਵੇਂ ਮਰਜ਼ੀ ਬਹਿ ਜਾ। ਲੈ ਬਾਈ, ਕੀ ਬਾਤ।
ਬਾਕੀ ਡਾਕਟਰ ਨਾ ਤੂੰ ਬਾਕੀ ਚਵਾਈ ਦੇਖੀ, ਐਂ ਕਰਦਾ ਵੀ ਜੀ ਇਹਨੂੰ ਚੋਈ ਚੱਲ, ਇੰਨੀ ਸਾਫ ਸੁਥਰੀ ਦੇਖ ਚੋਣ ਡਾਕਟਰ।
ਚਵਾਈ ਬੜੀ ਚੰਗੀ ਆ।
ਬਾਕੀ ਡਾਕਟਰ ਚੋਣ ਤਾਂ ਬੜਾ ਚੰਗਾ। ਬਾਕੀ ਇਹ ਡਾਕਟਰ ਨਾ ਬਹਿੜਾ ਥਣ ਬਹੁਤ ਕੰਮ ਦਾ।
ਚਵਾਈ ਸਹੀ ਗੱਲ ਆ।
ਥਣ ਸਿਰ ਤੇ ਚਵਾਈ ਹੋਣੀ ਆ। ਚਵਾਈ ਤਾਂ ਡਾਕਟਰ ਆਪਣੀ ਆ, ਜਦੋਂ ਮਰਜ਼ੀ ਲੈ ਲਈ, ਆਪਾਂ ਚੋਣ ਦੀ ਮਾੜੀ ਨਹੀਂ ਬਹਿੜ ਲੈਂਦੇ।
ਸਹੀ ਗੱਲ ਆ, ਮੋਟਾ
ਮਾਰ ਕੇ ਡਾਕਟਰ ਐ ਭਲਾ ਖੜੀ ਦਿਖਾ ਦੀ, ਕੋਈ ਆਪਾਂ ਨਹੀਂ ਵੀ ਨਿਆਣਾ ਵੀ ਨਹੀਂ ਪਾਇਆ, ਉਹੀ ਖੜੀ ਆ। ਚੋਣ ਬਹੁਤ ਚੰਗਾ ਬਹਿੜ ਦਾ। ਪਹਿਲਾਂ ਥਣਾਂ ਮਗਰ ਲੈਂਦੀ ਅੱਡ ਚੋਣ ਆ, ਮੂਹਰ ਲੈਂਦਾ ਅੱਡ ਆ, ਚਵਾਈ ਤਾਂ ਜਿੰਨੀ ਕਹਦੇ ਉਨੀ ਚੰਗੀ ਆ।
ਬਾਹਲਾ ਚੰਗਾ ਚੋਣ ਆ ਨਾ।
ਹਾਂ, ਬਾਕੀ ਡਾਕਟਰ ਆਪਾਂ ਕੋਈ ਨਿਆਣਾ ਨਹੀਂ ਪਾਇਆ, ਨਾ ਕੋਈ ਬੱਚਾ ਲਾਇਆ, ਥਾਪੀ ਮਾਰ ਆਈਂ ਬਹਿ ਜਾ, ਕੋਈ ਚੱਕਰ ਹੀ ਨਹੀਂ ਇਹਦਾ। ਬਾਕੀ ਵੱਡੀ ਗੱਲ ਕੀ ਆ ਡਾਕਟਰ ਯਾਰ, ਸੀਲ ਠੰਡੀ ਵਹਿੜੀ ਹੁੰਦੀ ਆ, ਆਪਾਂ ਗਰਮ ਵਹਿੜ ਨਹੀਂ ਲੈਂਦੇ।
ਸਹੀ ਗੱਲ ਆ ਬਈ।
ਆਹ ਦੇਖ ਲਾ ਆਪਾਂ ਕਿੰਨੀਆਂ ਕੁ ਧਾਰਾਂ ਮਾਰੀਆਂ।
ਹੂੰ, ਸਹੀ ਗੱਲ ਆ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਚਵਾਈ ਇੱਕ ਨੰਬਰ, ਕੁਆਲਿਟੀ ਇੱਕ ਨੰਬਰ।
ਬਾਕੀ ਡਾਕਟਰ ਨਾ ਐਰ ਸਾਈਡ ਵਹਿੜ ਦੀ ਡਿਮਾਂਡ ਬਹੁਤ ਹੈ, ਮਿਲਦੀ ਬਹੁਤ ਘੱਟ ਹੈ।
ਸਹੀ ਗੱਲ ਆ।
ਹਾਂ, ਜਿੰਨੇ ਹੈਗੇ ਡੱਬੇ ਦੇ ਲਾਲ ਡੱਬੇ ਆ।
ਲਾਲ ਡੱਬੇ ਆ।
ਹਾਂ।
ਮੁੱਲ ਜਾਇਜ਼ ਹੀ ਹੋਊ?
ਮੁੱਲ ਡਾਕਟਰ ਆਪਾਂ ਕਰਾਂਗੇ ਜਾਇਜ਼, ਆਪਾਂ ਕੋਈ ਬਾਹਲਾ ਨਹੀਂ ਮੁੱਲ ਕਰਦੇ। ਤੇ ਮੁੱਲ ਆਪਣਾ ਜਾਇਜ਼ ਹੋਣਾ, ਪਹਿਲਾਂ ਵੀ ਮੁੱਲ ਜਾਇਜ਼ ਆ, ਹੁਣ ਉਦੋਂ ਵੀ ਜਾਇਜ਼ ਕਰਨਾ।
ਠੀਕ ਹੈ।
ਬਾਕੀ ਵੱਡੀ ਗੱਲ ਕੀ ਡਾਕਟਰ, ਸੀਲ ਠੰਡੀ ਬਹੁਤ ਆ ਲੈ। ਨਾ ਹੀ ਬਹਿ ਜਾ ਡਾਕਟਰ ਥੱਲੇ ਕਹਿਣਾ ਜਮੀ ਨਹੀਂ ਕੋ ਕਰਮ ਆਈ
ਨੇ। ਕੁਛ ਨਹੀਂ, ਠੰਡੀ ਫੁੱਲ ਆ।
ਬਾਈ ਡਾਕਟਰ ਠੰਡੀ ਸੀਲ ਬਾਹਰ ਆ। ਬਾਕੀ ਡਾਕਟਰ ਨੂੰ ਦਿਖਾ ਦੇ, ਕੱਦ ਵੀ ਠੀਕ ਆ, ਸੰਭੀ ਪਲੀ ਵੀ ਚੰਗੀ ਆ।
ਸਹੀ ਗੱਲ ਆ।
ਕੋਈ ਗੋਲ ਮਟੋਲ ਆ ਬੈੜ। ਹਾਂ, ਤਾਜੀ ਸੂਈ ਆ।
ਕੁਆਲਿਟੀ ਇੱਕ ਨੰਬਰ।
ਹਾਂ।
ਅੱਗੇ ਬਾਈ ਵੱਛੀ 2 ਨੰਬਰ।
ਇਹ ਡਾਕਟਰ ਦੋਏ ਵੱਛੀਆਂ। ਮੰਨ ਆਹ ਵੱਛੀ ਦੇ ਹੋ ਗਿਆ ਅੱਜ ਮੰਨ ਮਹੀਨੇ ਦੇ ਲਗਭਗ ਹੋ ਗਿਆ ਟੀਕਾ ਲੱਗੇ ਨੂੰ।
ਠੀਕ ਹੈ ਬਾਈ।
ਆਪਾਂ ਖਾਲੀ ਮੰਨ ਕੇ ਲਈ ਆ, ਦੇਣੀ ਖਾਲੀ ਮੰਨ ਕੇ ਆ।
ਠੀਕ ਹੈ।
ਬਾਕੀ ਜਿਵੇਂ ਬੰਦੇ ਨੇ ਦੱਸਿਆ ਵੀ ਟੀਕਾ ਲੱਗੇ ਨੂੰ ਮਹੀਨਾ ਹੋ ਚੱਲਿਆ।
ਠੀਕ ਹੈ ਬਾਈ।
ਹਾਂ, ਬਾਕੀ ਚਾਰ ਥਣ ਹੋਣਗੇ, ਕੋਈ ਫੋੜ ਸੰਗ ਨਹੀਂ ਦੋਨੇ ਵੱਛੀਆਂ ਦੇ।
ਕੀ ਬਾਤ ਹੈ ਬਾਈ।
ਹਾਂ, ਇਹ ਬਾਕੀ ਡਾਕਟਰ ਜੀ ਦੋਨੇ ਬੱਚਾ ਇਕੱਠੀਆਂ ਵੱਛੀਆਂ ਲਊਗਾ, ਆਪਾਂ ਮਾਣ ਤਾਨ ਵਧੀਆ ਕਰ ਦਿਆਂਗੇ।
ਠੀਕ ਹੈ ਬਾਈ।
ਹਾਂ, ਜੋੜੀ ਇਕੱਠੀ ਲਈ ਆ, ਇਕੱਠੀ ਹੀ ਦੇਣੀ ਆ ਆਪਾਂ। ਜਿਹੋ ਜਿਹਾ ਕੋਈ ਲਊਗਾ ਆਪਾਂ ਉਹੋ ਜਿਹਾ ਮਾਣ ਤਾਨ ਕਰਕੇ ਦੇਣੀ ਹੈ।
ਕਿਹੜੇ ਟੀਕੇ ਦੀ ਹੈ ਇਹ?
ਇਹ ਡਾਕਟਰ ਟੀਕੇ ਦਾ ਨਹੀਂ ਪਤਾ, ਲਈਆਂ ਫਾਰਮ ਚੋਂ ਵੱਛੀਆਂ ਦੋਨੇ ਚੰਗੀਆਂ, ਤੂੰ ਵੱਛੀਆਂ ਆਪ ਹੀ ਦੱਸਣੀਆਂ ਮੂੰਹੋਂ ਵੀ ਵੱਛੀਆਂ ਬਾਕੀ ਚੰਗੀਆਂ ਦੇਖ।
ਸਹੀ ਗੱਲ ਆ।
ਕੁਆਲਿਟੀ ਦੇਖ ਵੱਛੀ ਦੀ।
ਮਾਂ ਦਾ ਕਿੰਨਾ ਕੁ ਦੁੱਧ ਸੀ ਬਾਈ?
ਦੁੱਧ ਯਾਰ ਡਾਕਟਰ ਮੰਨ ਕੇ ਚੱਲਿਆ, ਹਰੇਕ ਬੰਦਾ ਟੀਕਾ ਹੁਣ ਮਾੜਾ ਤਾਂ ਭਰਾਉਂਦਾ ਨਹੀਂ, ਹਰੇਕ ਚੰਗਾ ਭਰਾਉਂਦਾ। ਬਾਕੀ ਆ ਹੁਣ ਬੜਾ ਹਰੇਕ ਕੋਈ ਚੰਗੀ ਨਹੀਂ ਆ, ਮਾੜੀ ਵਹਿੜ ਤਾਂ ਕੋਈ ਲੈਂਦੇ ਹੀ ਨਾ ਹੀ ਕੋਈ ਟੀਕਾ ਮਾੜਾ ਭਰਾਉਂਦਾ।
ਸਹੀ ਗੱਲ ਆ।
ਤੂੰ ਵੱਛੀ ਦਾ ਬਿੱਤ ਬੁੱਤ ਦੇਖ।
ਹੂੰ, ਕੁਆਲਿਟੀ ਇੱਕ ਨੰਬਰ ਆ ਵੀ।
ਡਾਕਟਰ ਤੋਰਾ ਤਾਰਾ ਦੇਖ ਪੂਰੀ, ਤੋਰ ਤਾਰਾ ਪੱਧਰ ਆ ਵਹਿੜ ਵੱਛੀ ਪੂਰੀ।
ਪੂਰਾ ਚੰਗਾ, ਥਣ ਝੋਲੀ ਚੰਗੀ ਆ, ਗੱਭਣ ਵਾਲੀ।
ਥਣ ਦਿਖਾ ਦੀ ਡਾਕਟਰ, ਕੋਈ ਫੋੜ ਸੰਗ ਨਹੀਂ, ਚਾਰ ਹੀ ਥਣ ਆ, ਕੋਈ ਫੋੜ ਸੰਗ ਵੀ ਨਹੀਂ।
ਹੂੰ।
ਤੇ ਮੁੱਲ ਫੋਨ ਤੇ ਹੋ?
ਮੁੱਲ ਡਾਕਟਰ ਫੋਨ ਤੇ ਕਰਾਂ, ਬਾਕੀ ਆ ਥਣ ਦਿਖਾ ਦੀ ਡਾਕਟਰ ਸਮਾਰ ਕੇ।
ਹਾਂ, ਥਣ ਚਾਰ ਹੀ।
ਹਾਂ, ਬਾਕੀ ਤੂੰ ਤਾਂ ਦਿਖਾ ਦੇ ਡਾਕਟਰ, ਤਾਂ ਗੱਭਣ ਆ ਗਈ ਝੋਲੀ ਆ ਲੈ।
ਸਹੀ ਗੱਲ ਆ।
ਲੈ, ਥਣ ਦਿਖਾ ਦੇ। ਪੂਰੇ ਵੱਡੇ ਵੱਡੇ ਥਣ ਆ, ਚਾਰ ਥਣ ਆ।
ਸਹੀ ਗੱਲ ਆ ਬਾਈ।
ਬਾਕੀ ਡਾਕਟਰ ਆਏ ਆ ਯਾਰ, ਜੇ ਵੱਛੀ ਨਿਕਲੇ ਗੱਭਣ, ਮੰਨ 40 ਦਿਨ ਚੈੱਕ ਹੋਈ ਤਾਂ ਫਿਰ ਤਾਂ ਆਪਾਂ ਨੂੰ ਪਤਾ ਵੱਛੀ 55,000 ਦੀ ਹੈ।
ਸਹੀ ਗੱਲ ਆ ਬਾਈ।
ਹੁਣ ਆਪਾਂ ਦੋਨਾਂ ਦਾ ਮੁੱਲ ਜਾਇਜ਼ ਕਰਨਾ ਹੈ, ਜਾਇਜ਼ ਮੁੱਲ ਨਾਲ ਵੇਚਾਂਗੇ ਆਪਾਂ।
ਸਹੀ ਗੱਲ ਆ ਬਾਈ।
ਆਪਾਂ ਵੀਡੀਓ 'ਚ ਹੀ ਦੱਸ ਦਾਂਗੇ ਮੁੱਲ ਦੋਨਾਂ ਦੀ, ਡਾਕਟਰ 52,000 ਰੁਪਿਆ ਕਰਿਆ।
ਠੀਕ ਆ ਬਾਈ।
ਮਾਣ ਤਾਨ ਕਰ ਦਿਆਂਗੇ ਦੋਨੇ ਵੱਛੀਆਂ ਦਾ।
ਠੀਕ ਆ ਬਾਈ।
ਜੇ ਜੋੜੀ ਇਕੱਠੀ ਲਊ, ਆਪਾਂ ਵਧੀਆ ਮਾਣ ਤਾਨ ਕਰ ਦਿਆਂਗੇ।
52,000 ਰੁਪਿਆ ਮੁੱਲ ਆ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂ, ਦੋਨੇ ਵੱਛੀਆਂ ਦਾ। ਬਾਕੀ ਵੱਛੀ ਊਂ ਦਿਖਾ ਦੀ ਡਾਕਟਰ, ਪੂਰੀ ਤਹਾਂ ਤੋਂ ਪੱਧਰ ਹੈ, ਕੋਈ ਐ ਨਾ ਮੰਨੇ, ਪੂਰਾ ਵਜਨ ਹੈ।
ਸਹੀ ਗੱਲ ਆ।
ਹਾਂ, ਬਾਕੀ ਨਸਲ ਨੁਸਲ ਦਿਖਾ ਦੀ ਡਾਕਟਰ, ਪੂਰੀ ਕੁਆਲਿਟੀ ਵਾਲੀ ਵੱਛੀ ਹੈ।
ਕੁਆਲਿਟੀ ਵਾਲੀ ਵੱਛੀ।
ਹਾਂ।
ਕੀ ਬਾਤ ਆ, ਬਰੀਡ
ਪੂਰਾ ਚਾਰ ਥਣ ਹੈ, ਪੂਰੀ ਬਰੀਕ ਹੈ, ਪੂਰਾ ਵਧੀਆ ਸਾਫ ਸੁਥਰੀ ਹੈ ਵੱਛੀ।
ਸਹੀ ਗੱਲ ਆ।
ਹਾਂ।
ਅੱਗੇ 3 ਨੰਬਰ ਤੇ, ਕਿੰਨੀ ਕੁ ਉਮਰ ਹੈ ਇਹਦੀ?
ਇਹ ਡਾਕਟਰ ਹੋਊਗੀ ਮੰਨ ਕੇ ਚੱਲੋ ਵੀ 8-9 ਮਹੀਨੇ ਦਾ ਬੱਚਾ।
ਠੀਕ ਹੈ ਬਾਈ।
ਬਾਕੀ ਡਾਕਟਰ ਨੇ ਬੱਚੇ ਤਾਂ ਆਪਾਂ ਜਿੰਨੀ ਕਹਿ ਦਈਏ ਉਨੀ ਮਾੜੀ ਹੈ ਤਾਰੀਫ ਕਰਨੀ, ਬਹੁਤ ਜ਼ਿਆਦਾ ਚੰਗਾ ਬੱਚਾ ਹੈ।
ਸਹੀ ਗੱਲ।
ਬਾਕੀ ਤੂੰ ਡਾਕਟਰ ਥਣ ਦਿਖਾ ਦੀ, ਚਾਰੇ ਥਣ ਆ ਇਹਦੇ ਵੀ। ਕੋਈ ਫੋੜ ਸੰਗ ਵੀ ਨਹੀਂ, ਦਿਖਾ ਦੇ ਲੈ।
ਲੈ ਬਾਈ, ਕੁਆਲਿਟੀ ਚੈੱਕ ਕਰੋ ਬਾਈ।
ਗੱਭਣ ਆ ਗਈ ਝੋਲੀ ਆ ਦੇਖ ਡਾਕਟਰ।
ਗੱਭਣ ਵਾਲੀ ਝੋਲੀ ਆ, ਕੱਲਾ ਕੱਲਾ ਥਣ।
ਕੱਲੇ ਕੱਲੇ ਥਣ ਹੈ। ਬਾਕੀ ਡਾਕਟਰ ਕੁਆਲਿਟੀ ਦਿਖਾ ਵੱਛੀ ਦੀ ਸਮਾਰ ਕੇ, ਆਪਾਂ ਕਹਿ ਦਿੰਦੇ।
ਫੇਸ ਦੀ ਬਿਊਟੀ।
ਬਿਊਟੀ ਦੇਖ ਡਾਕਟਰ ਕਿੰਨੀ ਹੈ ਇਹਦੀ।
ਚੰਗੀ ਆ, ਸਨੱਖ ਪੁਣਾ ਵੱਛੀ।
ਵੱਛੀ ਡਾਕਟਰ ਚੰਗੀ ਬਾਹਲੀ ਹੈ।
ਸਹੀ ਗੱਲ ਆ।
ਇਹਦਾ ਜਿੰਨੀ ਆਪਾਂ ਕਹਿ ਦਈਏ ਡਾਕਟਰ ਯਾਰ ਉਨੀ ਚੰਗੀ ਆ। ਹੁਣ ਬੱਚੇ ਦੋਨੇ ਹੀ ਆਪਾਂ ਇੱਕੇ ਘਰੋਂ ਲਏ ਆ।
ਸਹੀ
ਤੇ ਬੱਚੇ ਤੂੰ ਤੁਰਦੀ ਤਰਦੀ ਦੇਖੀ, ਵੱਛੀ ਆਪੇ ਹੀ ਦੱਸੂ ਵੀ ਵਾਕਈ ਚੰਗੀ ਆ। ਪੂਰੀ ਸੰਭੀ ਪਲੀ ਆ, ਕੋਈ ਐ ਨਾ ਮੰਨੇ ਵੀ ਛੋਟੀ ਆ।
ਸਹੀ ਗੱਲ ਆ।
ਪੂਰਾ ਵਜਨ ਆ, ਪੂਰੇ ਗੋਲ ਪਈ ਆ। ਚਾਰੇ ਥਣ ਆ।
ਕੁਆਲਿਟੀ ਇੱਕ ਨੰਬਰ।
ਕੁਆਲਿਟੀ ਬਾਕੀ ਡਾਕਟਰ ਨਾਲ ਮੂੰਹ ਮੱਥਾ ਦਿਖਾਈ ਵੱਛੀ ਦਾ ਸਮਾਰ ਕੇ ਖੜਾ ਕੇ।
ਸਹੀ ਗੱਲ ਆ।
ਕੁਆਲਿਟੀ ਦੇਖ ਵੱਛੀ ਦੀ ਕਿੰਨੀ ਚੰਗੀ ਆ ਤੇ।
ਕੁਆਲਿਟੀ ਦੇਖੋ ਲੈ।
ਨਸਲ ਦੇਖ ਵੱਛੀ ਦੀ। ਬਾਕੀ ਡਾਕਟਰ ਪੂਰੀ ਪੱਧਰ ਹੈ, ਕੋਈ ਐ ਨਾ ਮੰਨੇ ਵੀ ਉਹ ਹੈ, ਪੂਰੀ ਇਹ ਰਾਜੀ ਰੂਜੀ ਹੈ।
ਸਹੀ ਗੱਲ।
ਥੋੜੀ ਨਾ ਖੁੱਲੀਆਂ ਆਈਆਂ ਕਰਕੇ ਔਲ ਜ਼ਰੂਰ ਕਰਦੀਆਂ। ਵੱਛੀ ਬਹੁਤ ਜ਼ਿਆਦਾ ਚੰਗੀ ਹੈ ਡਾਕਟਰ।
ਫੇਸ ਦੀ ਬਿਊਟੀ।
ਬਾਕੀ ਫੇਸ ਫੂਸ ਬਹੁਤ ਚੰਗਾ ਡਾਕਟਰ।
ਸਨੱਖ ਪੁਣਾ ਵੱਛੀ।
ਬਾਕੀ ਇਹ ਡਾਕਟਰ ਕੀ ਹੈ, ਜੇ ਬੰਦੇ ਸਾਂਭਣੀ ਹੈ, ਮਹੀਨਾ 2 ਮਹੀਨੇ ਸਾਂਭ ਕੇ ਟੀਕਾ ਲੈ ਲੈਣਾ ਵੱਛੀ ਨੇ।
ਸਹੀ ਗੱਲ ਆ ਬਾਈ।
ਦੇ ਖੁੱਲੀਆਂ ਆਈਆਂ ਟੱਪਦੀਆਂ ਵੱਛੀਆਂ ਪੂਰੀਆਂ। ਦੇ ਬਾਕੀ ਡਾਕਟਰ ਵੱਛੀ ਦਾ ਚਮਕ ਦਮਕ ਦਿਖਾ।
ਖੜਨੀ ਖੁੜਨੀ ਦੇਖ ਕਿ ਨਹੀਂ?
ਕੁਆਲਿਟੀ ਬਾਹਲੀ ਚੰਗੀ ਹੈ। ਬਾਕੀ ਆ ਡਾਕਟਰ ਖੜਨੀ ਵੀ ਬਹੁਤ ਚੰਗੀ ਹੈ ਵੱਛੀ ਦੀ। ਬਾਕੀ ਡਾਕਟਰ ਊਂ ਆ ਦੇਖ, ਦੇਖੋ ਭਾਈ ਕੂਨੀਆਂ ਬੜੀਆਂ ਲੈ, ਜਿਵੇਂ ਮਰਜ਼ੀ ਬਹਿ ਜੀ ਥੱਲੇ।
ਸਹੀ ਗੱਲ।
ਜਮੇ ਨਹੀਂ ਕੁਛ ਕਹਿਣਾ।
ਮੁੱਲ ਬਾਈ ਜੋੜੀ ਦਾ 52।
ਹਾਂ, 52,000 ਰੁਪਇਆ ਮੁੱਲ ਆ, ਆਪਾਂ ਜੇ ਇਕੱਠੀਆਂ ਲਊ ਮਾਣ ਤਾਨ ਵਧੀਆ ਕਰ ਦਿਆਂਗੇ।
ਬਹੁਤ ਠੀਕ ਆ।
ਜੇ ਆ ਕੋਈ ਆਪਣੇ ਦੂਰ ਦਾ ਨੇੜੇ ਤੇੜੇ ਦਾ ਬੰਦਾ ਹੋਇਆ, ਆਪਾਂ ਮੰਨ 50 ਕਿਲੋਮੀਟਰ ਜਾਂ 100 ਤੱਕ ਪਹੁੰਚ ਵੀ ਕਰ ਦਿਆਂਗੇ ਆਪਾਂ।
ਪਹੁੰਚ ਵੀ।
52,000 ਚ।
ਠੀਕ ਹੈ ਬਾਈ।
ਹਾਂ।
ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।